ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ। ਬਾਈ ਰੋਮੀ ਕੋਲੇ ਪਹੁੰਚੇ ਆ, ਪਿੰਡ ਮਹਿਰਾਜ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਤਿੰਨ ਵੈੜਾਂ ਤੁਹਾਨੂੰ ਦਿਖਾ ਦਿਆਂਗੇ ਗਰਮੀ 'ਚ ਚੱਲਣ ਵਾਲੀਆਂ। ਤੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਬਾਈ ਨੰਬਰ ਹੈਗਾ 9478635804 ਜੀ।
ਪਿੰਡ ਜੀ?
ਪਿੰਡ ਵੀਰੇ ਮਹਿਰਾਜ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ,
ਜ਼ਿਲ੍ਹਾ ਤਹਿਸੀਲ ਰਾਮਪੁਰਾ ਫੂਲ, ਪਸ਼ੂ ਮੰਡੀ ਆਪਣੇ ਨਜ਼ਦੀਕ। ਤੇ ਐਡਰੈਸ ਦੱਸ ਦਿਓ ਘਰ ਦਾ ਆਪਣਾ।
ਐਡਰੈਸ ਵੀਰੇ ਜਿਹੜੀ ਮਹਿਰਾਜ ਤੋਂ ਗੁੰਮਟਸਰ ਨਥਾਣਾ ਨੂੰ ਰੋਡ ਬਣੀ ਵੀ ਉਹਦੇ ਤੇ ਮਕਾਨ ਆਪਣਾ।
ਤਿੰਨ ਨਗ ਦਿਖਾ ਰਹੇ ਆ।
ਤਿੰਨ ਨਗ ਗੱਭਣ ਦਿਖਾ ਰਿਹਾ ਬਾਈ, ਬਹੁਤ ਚੰਗੇ ਚੰਗੇ।
ਓਕੇ ਜੀ। ਜਿਹੜੀ ਪਹਿਲੇ ਨੰਬਰ ਤੇ ਆਪਾਂ ਵੈੜ ਦੇਖੀ ਜਾਂਦੇ ਆ ਬਾਈ, ਕੀ ਡਿਟੇਲ ਹੈ ਇਹਦੀ?
ਬਾਈ ਕੀ ਕਿਵੇਂ
ਪਹਿਲੇ ਨੰਬਰ ਤੇ ਜਿਹੜੀ ਆਪਾਂ ਵੈੜ ਸਾਹੀਵਾਲ ਦੇਖੀ ਜਾਂਦੇ ਆ।
ਬਾਈ ਯਕੀਨ ਮੰਨ ਪਹਿਲਾਂ ਨੇ 20 ਕਿਲੋ ਦੁੱਧ ਦਿੱਤਾ।
ਦੂਜਾ ਸੂਆ?
ਦੂਜਾ ਸੂਆ ਸੂ ਰਹੀ ਆ, ਬਿਲਕੁਲ ਵਾਜਬ ਰੇਟ ਆ ਬਾਈ 77,000 ਰੁਪਈਆ।
ਕਿੰਨੇ ਦਿਨ ਬਾਕੀ ਆ? ਮਾਨਦਾਨ ਹੋ ਜੂ।
ਲੇਖੇ ਮੁੱਕੇ ਪਏ ਆ, ਜੇ ਕੋਈ ਤੇਰੀ ਵੀਡੀਓ ਦੇਖ ਕੇ ਉਹ ਮਾਨਤਾਨ ਲਾਜ਼ਮੀ।
ਮੈਂ ਕਿਹਾ ਜੀ ਆੜਤੀਆਂ ਦੇ ਸਰਾਣੇ ਵਰਗੀ ਪਈ ਆ ਬੱਚੀ ਹਨਾ।
ਹਾਂ ਠੰਡੀ ਮਿੱਠੀ ਐਡੀ ਆ ਬਾਈ, ਭਾਵੇਂ ਕੱਲ ਦਾ ਜਵਾਕ ਖੋਲੀ ਫਿਰੇ, ਭਾਵੇਂ ਜਵਾਕ ਚੋਈ ਫਿਰੇ।
ਆਹ ਦੇਖੋ ਜੀ, ਫੇਸ ਕਰੋ ਚੈੱਕ। ਜਿਵੇਂ ਮਰਜੀ ਤੇ ਬਾਕੀ ਇਹ ਥਣ ਪੂਰੀ ਸਪੇਸ ਤੇ ਲੱਗਿਆ ਹਨਾ।
ਆ ਦੇਖ ਇਧਰ, ਦੇਖ ਇਧਰ, ਬੱਛੀ ਬੱਛੀ ਖੜ ਗਈ ਨਾ ਜਿੱਥੇ ਖੜਾ ਲਈ।
ਆਹ ਦੇਖੋ ਜੀ, ਓਕੇ ਆ ਜੀ, ਆਹ ਤਾਂ ਗੱਲਬਾਤ ਆ ਨਾ।
ਦੇਖ ਬਸ ਰੇਟ ਕੋਲੀ 77,000 ਰੁਪਏ, ਮਾਨਦਾਨ ਕਰਕੇ ਜੱਫੀ ਪਾ ਕੇ ਤੋਰਾਂਗੇ ਯਾਰ ਜਿਹੜਾ ਆਊਗਾ ਬਾਈ।
77,000 ਚੋਂ ਮਾਨਤਾਨ ਤੁਹਾਡਾ ਜ਼ਰੂਰ ਹੋ ਜਾਣਾ। ਤੇ ਬਾਕੀ ਦੀ ਗੱਲ ਜੀ, ਗਰਮੀ ਨਹੀਂ ਇਹਨੇ ਮੰਨਣੀ, ਜਿੱਥੇ ਮਰਜ਼ੀ ਬੰਨੀ ਰੱਖਿਓ। ਤੇ ਦੁੱਧ ਫਿਰ ਖਰਾ ਭਾਂਡੇ 'ਚ ਕਿੰਨਾ ਪਾਊਗੀ ਬਾਈ ਐਤਕੀ?
ਬਾਈ 20 ਤੋਂ ਪਲੱਸ ਪਾ ਦੂਗੀ, 11 ਕਿਲੋ ਟਾਈਮ ਦਾ ਜੇ ਇਹਨੇ ਨਾ ਪਾਇਆ ਪਾਊ ਕਿਹੜੀ ਯਾਰ।
ਓਕੇ ਜੀ, ਠੀਕ ਹੈ ਜੀ। ਬਾਕੀ ਦਾ ਜਿਵੇਂ ਮਰਜ਼ੀ।
ਮੋਟੀ ਡਾਢੀ ਆ।
ਆਹ ਦੇਖੋ ਜੀ, ਆਹ ਮਾੜਾ ਜਿਹਾ ਮੈਂ ਹੀ ਖਿੱਚ ਕੇ ਦਿਖਾਣਾ। ਆਹ ਦੇਖੋ ਜੀ, ਆਹ ਸਾਰਾ ਇਹਨੇ ਬੋਰਾ ਭਰ ਕੇ ਫੇਰ ਸੂਣਾ ਹਨਾ।
ਹਜੇ ਵੀਰੇ 5-7 ਦਿਨ ਪਏ ਆ ਸੂਣ ਦੇ।
77,000 ਚ ਮਾਨਤਾਨ ਹੋ ਜੂ।
ਹਾਂ ਬਾਈ 77 ਹੀ ਇਹਦਾ ਬਾਈ।
2 ਨੰਬਰ HF ਵੀਰੇ, 77 ਇਹਦਾ ਮੁੱਲ ਆ ਗਿਆ। ਕਿੰਨੇ ਦਿਨ ਬਾਕੀ ਆ ਰੋਮੀ ਇਹਦੇ?
ਇਹਦੇ ਵੀਰੇ 2-3 ਦਿਨ ਬਾਕੀ ਆ, 4 ਦਿਨ ਬਾਕੀ।
2 ਤੋਂ 3 ਦਿਨ ਬਾਕੀ। ਤੇ ਕਿੰਨਾ ਦੁੱਧ ਦੇਊਗੀ ਫਿਰ ਐਤਕੀ?
ਇਹਨੇ ਪਲੂਨ ਨੇ ਵੀਰੇ 18 ਕਿਲੋ ਦੁੱਧ ਕੱਢਿਆ।
ਸਾਈਜ਼ ਫੁੱਲ।
ਹਾਂ ਸਾਈਜ਼ ਫੁੱਲ ਆ ਵੀਰੇ।
ਤੇ ਕਿੰਨੇ ਦਿਨ ਬਾਕੀ ਆ ਇਹਦੇ?
ਇਹ ਵੀਰੇ 2-3 ਦਿਨ, ਵੱਧ ਤੋਂ ਵੱਧ 4 ਦਿਨ।
2-3 ਦਿਨ। ਤੇ ਕੀ ਮੁੱਲ ਆ ਗਿਆ ਇਹਦਾ?
ਕਿਵੇਂ ਇਹਦਾ 77,000 ਰੁਪਏ ਇਹਦਾ ਬਾਈ।
77 ਲਾਟ ਹੀ ਕੱਢਤਾ ਫਿਰ ਅੱਜ।
ਆ ਇਹਦਾ 77 ਆ ਬਾਈ।
ਓਕੇ, ਦੁੱਧ ਤਾਂ ਫਿਰ ਚੰਗਾ ਹੀ ਕੱਢ ਦਿਓ ਵੀ ਬਾਈ ਹਨਾ।
ਹਾਂ ਬਾਈ 20 ਤੋਂ ਪਲੱਸ ਇਹਨੇ ਮਾਰਨਾ ਬਾਈ ਯਾਰ, ਗਰਮੀ ਗੁਰਮੀ।
ਆਹ ਦੇਖੋ ਜੀ, ਮਾਰੂ ਮਾਰੂ ਮਾਰੂ, ਕੱਦ ਕਾਠ ਬਹੁਤ ਆ, ਬਰਾਬਰ ਖੜੀ ਹੈ। ਤੇ ਮੇਰੇ ਬਾਈ ਦਾ ਕੱਦ ਵੀ 6 ਫੁੱਟ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਆ ਕਰੋ। ਤੇ ਬਾਈ ਦੀ ਖੋਲਣੀ ਵੀ ਥੋੜੀ ਜਿਹੀ ਉੱਚੀ ਹੋਈ ਆ ਹਨਾ।
ਹਾਂ ਬਾਈ
ਤੇ 77,000 ਚ ਤੁਹਾਡਾ ਮਾਨਤਾਨ ਹੋ ਜਾਣਾ। ਦਿਨ ਕਿੰਨੇ ਫੇਰ ਦੱਸ ਦਿਓ ਜੀ।
ਇਹ ਵੀਰੇ 5 ਤੋਂ 7, 5-4 ਦਿਨ ਹੀ ਲਾਉ।
ਓਕੇ ਜੀ, 3 ਨੰਬਰ ਹੁਣ ਐਰ ਸ਼ਹਿਰ ਚ ਆ ਗਈ ਥੋੜੀ ਜਿਹੀ।
ਇਹ ਐਰ ਸ਼ਹਿਰ ਚ ਇਹਦਾ ਲੈ ਜੂ ਵੀਰੇ ਹਜੇ ਆਪਣੇ ਘੱਟੋ ਘੱਟ 10-15 ਦਿਨ। ਇਹਦਾ ਵਾਕ ਇੱਕ ਤੂੰ ਆਉਣਾ ਸੀ, ਆਪਾਂ ਵੀਡੀਓ ਕਰਾਉਣੀ ਸੀ।
ਸੀਲ ਠੰਡੀ ਆ ਬਾਈ।
ਜਮਾ ਠੰਡੀ ਮਿੱਠੀ ਬਾਈ।
ਓਕੇ ਜੀ, ਇਹਦਾ ਕੀ ਮੁੱਲ ਆ ਗਿਆ ਰੋਮੀ ਫਿਰ ਕੱਚੀ ਦੇ ਹਿਸਾਬ ਨਾਲ?
ਇਹਦਾ ਬਸ ਬਾਈ ਕੱਚੀ ਦੇ ਹਿਸਾਬ ਨਾਲ ਇਹਦਾ 65,000 ਰੁਪਈਆ ਬਾਈ।
ਤੇ ਨਹੀਂ ਫਿਰ ਇਹਦਾ ਵੀ 75 ਹੋਊ ਉਹਦੇ।
ਹਾਂ ਉਹਦੇ ਨਾਲ ਦੇਖਾਂਗੇ ਬਾਈ।
ਠੀਕ ਹੈ ਜੀ।
ਹਾਂ
ਬਾਕੀ ਇਹ ਵੇਚਣ ਵਾਲਾ ਵੀਰ ਵੀ ਲੈ ਸਕਦਾ ਹਨਾ ਇਹਨੂੰ।
ਹਾਂ
ਤੇ ਦੁੱਧ ਕਿੰਨਾ ਕੱਢ ਦੂ ਫਿਰ ਐਤਕੀ ਦੂਜੇ ਸੂਏ?
ਇਹ ਦੁੱਧ ਬਾਈ ਆਪਣੇ 17-18 ਕਿਲੋ ਪਾ ਦੂਗੀ।
17 ਤੋਂ 18 ਕਿਲੋ ਦੁੱਧ ਨੇ ਪਾ ਦੇਣਾ, ਦੇਊ ਫਾਇਦ ਵਾਲਾ।
ਹਾਂ ਦੇਊਗੀ ਫੈਂਟ ਲਾ ਇਹੀ ਜੀ ਗੱਲ।
ਤੇ ਸਾਰੀਆਂ ਵੀਰੇ ਚੰਗੀਆਂ।
ਤੇ ਜਰੂਰ ਤੁਸੀਂ ਬਾਈ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ।
ਬਾਕੀ ਜਿਹੜੇ ਰੇਟ ਹੁੰਦੇ ਆ ਵੀਰੇ ਗੱਭਣਾਂ ਦੇ, ਉਹ ਗੱਭਣਾਂ ਦੇ ਵਾਲੇ ਹੁੰਦੇ ਆ। ਜਦੋਂ ਸੂ ਪੈਂਦੀਆਂ, ਬੱਚੀ ਦੇ ਜਾਂਦੀਆਂ, ਜੇਰ ਜੂਰ ਪੈ ਜਾਂਦੀ, ਉਦੋਂ ਬਾਈ ਵੱਖਰਾ ਰੇਟ।
ਓਕੇ ਜੀ। ਜਿਹੜੀ ਸਮਾਈ ਉਹ ਪੈਂਦੀ ਪੈਂਦੀ ਆ, ਕਿਉਂਕਿ ਆਪਾਂ ਨੂੰ ਪਤਾ,
ਹਾਂ, ਉਹ ਪੈਂਦੀ ਆ। ਮੁੜ ਕੇ ਮੇਰੇ ਵੀਰ ਕਹਿ ਜਾਂਦੇ ਆ ਬਾਈ ਪਹਿਲਾਂ ਤੂੰ 75 ਮੰਗਈ, ਅੱਜ 85 ਮੰਗਦਾ।
ਆਪਾਂ ਨੂੰ ਸਾਰੇ ਵੀਰਾਂ ਨੂੰ ਪਤਾ ਜਿਹੜੇ ਪਸ਼ੂ ਰੱਖਦੇ ਆ ਵੀ 5000 ਰੁਪਇਆ ਪਸ਼ੂ ਖਾ ਕੇ ਫੇਰ ਤਿਆਰ ਹੁੰਦਾ, ਤੇ ਉਹਦੇ ਤਾਂ ਵਿਕਦੀ ਨਹੀਂ ਜਿੱਦੇ ਸੂਪੀ।
ਖਾ ਕੇ, ਹਾਂ। ਹਾਂ।
ਤੇ ਬਾਕੀ ਦਾ ਨੰਬਰ ਬਾਈ ਦਾ ਔਨ ਸਕਰੀਨ ਹੈ 9478635804, ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਗੁੰਮਟਸਰ ਵਾਲੀ ਸੜਕ ਤੇ ਬਾਈ ਦਾ ਘਰ ਹੈਗਾ। ਸਤਿ ਸ੍ਰੀ ਅਕਾਲ ਚਾਚਾ ਜੀ, ਤੇ ਬਾਕੀ ਦੀ ਗੱਲ ਧੰਨਵਾਦ ਜੀ।